ਸਾਰਾ ਦੇਸ਼ ਕੀ ਦੇਖਦਾ ਪਿਆ? ravneetbittu ਹੋਰਾਂ ਨੇ ਉਹਨੂੰ ਅੱਤਵਾਦੀ ਕਹਿ ਦਿੱਤਾ, ਨੰਬਰ 1 ਕਹਿ ਦਿੱਤਾ, ਉਹਨੂੰ ਫੜਨ ਤੇ ਇਨਾਮ ਦੇਤਾ। ਇਨਾਮ ਕੀ ਦੇਣਾ ਤੁਸੀਂ? ਇਹਦਾ ਮਤਲਬ ਸਰਕਾਰ ਫੇਲ ਹੈ। ਇੱਕ ਟੈਰਰਿਸਟ ਨੂੰ ਤੁਸੀਂ Z+ ਦਿੱਤੀ ਹੋਈ ਆ, ਉਹ ਏਅਰਪੋਰਟ ਚੋਂ ਨਿਕਲ ਵੀ ਗਿਆ, ਇਸਦਾ ਮਤਲਬ ਤੁਹਾਡੀ ਸੁਰੱਖਿਆ ਫੇਲ ਹੈ। ਲੇਕਿਨ ਜਦੋਂ ਤੁਸੀਂ ਮੰਤਰੀ ਦੀ ਕੁਰਸੀ ਤੇ ਬਹਿੰਦੇ ਹੋ ਤੇ ਤੁਹਾਡੇ ਇੱਕ ਇੱਕ ਅਲਫਾਜ਼ ਜਿਹੜਾ ਉਹਦਾ ਵਜ਼ਨ ਹੁੰਦਾ। ਜਦੋਂ ਤੁਸੀਂ ਕਿਸੇ ਨੂੰ ਨੰਬਰ 1 ਟੈਰਰਿਸਟ ਕਹੋ ਤੇ ਕਹੋ ਕਿ ਇਹਨੂੰ ਫੜਨ ਲਈ ਇਨਾਮ ਦੇਣਾ ਚਾਹੀਦਾ, ਤੇ ਇਹ ਗੱਲ ਸ਼ੋਭਾ ਨਹੀਂ ਦਿੰਦੀ। ਅਗਰ ਰਾਹੁਲ ਗਾਂਧੀ ਟੈਰਰਿਸਟ ਹੈ, ਫਿਰ ਉਹਨੂੰ Z+ ਸੁਰੱਖਿਆ ਕਿਉਂ ਦਿੱਤੀ ਹੋਈ ਹੈ? ਇਹਦਾ ਮਤਲਬ ਤੁਸੀਂ ਇੱਕ ਟੈਰਰਿਸਟ ਨੂੰ Z+ ਸੁਰੱਖਿਆ ਵੀ ਦਿੱਤੀ ਹੋਈ ਹੈ, ਘੁੰਮਣ ਦੀ ਆਜ਼ਾਦੀ ਵੀ ਦਿੱਤੀ ਹੋਈ ਹੈ, ਫਿਰ ਇਹਦਾ ਜ਼ਿੰਮੇਦਾਰ ਕੌਣ ਹੋ ਗਿਆ? ਪੰਜਾਬੀ 'ਚ ਜੇ ਮੈਂ ਸਿੱਧੇ ਅਲਫਾਜ਼ 'ਚ ਕਹਾਂ, ਲੋਕਾਂ ਨੂੰ ਭੰਬਲ ਭੂਸੇ 'ਚ ਪਾਉਂਦੇ ਨੇ। ਪੰਜਾਬ ਦੇ ਪਾਣੀ ਦੀ ਕੋਈ ਗੱਲ ਨਹੀਂ ਕਰਦਾ, ਪੰਜਾਬ ਦੇ ਚੰਡੀਗੜ੍ਹ ਰਾਜਧਾਨੀ ਸਾਡੇ ਕੋਲ ਨਹੀਂ ਹੈਗੀ, ਉਹਦੀ ਕੋਈ ਗੱਲ ਨਹੀਂ ਕਰਦਾ। ਆ ਡਰੱਗ ਡਰੋਨ ਦੇ ਨਾਲ ਆਈ ਜਾ ਰਹੀ ਹੈ, ਬੰਦਰਗਾਹ ਤੇ ਹੈਰੋਇਨ ਆਈ ਜਾ ਰਹੀ ਹੈ, ਉਹਦੀ ਕੋਈ ਗੱਲ ਨਹੀਂ ਕਰਦਾ। ਟੈਰਰਿਸਟ ਰਾਹੁਲ ਗਾਂਧੀ 3 ਮਹੀਨੇ 'ਚ ਬਣ ਗਿਆ, ਮਈ ਤੋਂ ਬਾਅਦ ਟੈਰਰਿਸਟ ਬਣਿਆ ਰਾਹੁਲ ਗਾਂਧੀ। ਰਾਹੁਲ ਗਾਂਧੀ ਨੇ 3 ਵਾਰ ਕਾਂਗਰਸ ਦੀ ਟਿਕਟ ravneetbittu ਨੂੰ ਦਿੱਤੀ, 3 ਵਾਰ ਉਹ ਮੈਂਬਰ ਪਾਰਲੀਮੈਂਟ ਬਣੇ। ਡਰੋਨ ਨਾਲ ਹਥਿਆਰ ਆ ਰਿਹਾ, ਡਰੱਗ ਆ ਰਹੀ ਹੈ, ਇਹਨੂੰ ਕਿੱਦਾਂ ਰੋਕਣਾ, ਇਹਦੀ ਜ਼ਿੰਮੇਵਾਰੀ ਵੀ ਰਵਨੀਤ ਸਿੰਘ ਬਿੱਟੂ ਦੀ ਹੈ। ਔਰ ਪੰਜਾਬ ਦੇ ਵਿੱਚ ਰਾਜਧਾਨੀ ਚੰਡੀਗੜ੍ਹ ਜਿਹੜਾ ਵਾ ਉਹਨੂੰ ਵਾਪਸ ਲੈ ਕੇ ਦੇਣਾ, ਇਹ ਵੀ ਰਵਨੀਤ ਸਿੰਘ ਬਿੱਟੂ ਦੀ ਜ਼ਿੰਮੇਵਾਰੀ ਹੈ। ਰਵਨੀਤ ਸਿੰਘ ਬਿੱਟੂ ਦੇ ਮੋਢਿਆਂ ਦੀ ਜ਼ਿੰਮੇਵਾਰੀ ਇਕੱਲੀ ਰਾਹੁਲ ਗਾਂਧੀ ਨੂੰ ਗਾਲਾਂ ਕੱਢਣ ਦੀ ਨਹੀਂ ਹੈ। ਆਪਣੇ ਹੱਕਾਂ ਦੀ ਗੱਲ ਕਰਨਾ ਕੋਈ ਅੱਤਵਾਦ ਨਹੀਂ ਹੈ। ਇੱਦਾਂ ਕਿਸੇ ਦੀ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ। ਹਾਂ, ਤੁਸੀਂ ਤਰਕਾਂ ਦੇ ਨਾਲ ਉਹਨੂੰ ਜਵਾਬ ਦਿਓ ਬਈ ਜਿਹੜੀ ਗੱਲ ਤੁਸੀਂ ਰਾਹੁਲ ਗਾਂਧੀ ਜੀ ਜਾ ਕੇ ਅਮਰੀਕਾ ਕਹਿ ਕੇ ਆਏ ਹੋ ਗਲਤ ਹੈ, ਉਹ ਦੇਸ਼ ਦੇ ਹਿੱਤ 'ਚ ਨਹੀਂ ਆ, ਆਹ ਸਾਡੇ ਕੋਲ ਸਬੂਤ ਹੈ।
bjp 'ਚ ਜਾਣ ਸਾਰ ravneetbittu ਦੇ ਕੁਝ ਬਿਆਨ ਬੇਤਰਤੀਬੇ ਪ੍ਰਤੀਤ ਹੋਏ ਨੇ। ਪਹਿਲਾਂ ਨਾਲੋਂ ਹੁਣ ਦੀਆਂ ਗੱਲਾਂ ਰਿਲੇਟ ਕਰਨੀਆਂ ਜ਼ਰਾ ਔਖੀਆਂ ਹੋ ਗਈਆਂ ਸੀ। ਪਹਿਲਾਂ ਕੁਝ ਹੋਰ, ਹੁਣ ਕੁਝ ਹੋਰ। ਆਏ ਦਿਨ ਸਵਾਲ ਉੱਠਦੇ ਸੀ ਕਿ ravneetbittu ਕਹਿਣਾ ਕੀ ਚਾਹ ਰਹੇ ਨੇ, ਔਰ ਹੁਣ ਦੁਬਾਰਾ ravneetbittu ਨੇ ਇੱਕ ਬਿਆਨ ਦੇਤਾ ਜਿਹੜਾ ਬਿਆਨ ਵਿਵਾਦਾਂ ਦਾ ਸਬੱਬ ਬਣ ਗਿਆ, ਔਰ ਉਸ ਬਿਆਨ ਦੇ ਵਿੱਚ ravneetbittu ਨੇ ਸਿੱਧਾ ਟਾਰਗੇਟ ਕਰ ਦਿੱਤਾ ਰਾਹੁਲ ਗਾਂਧੀ ਨੂੰ। ਰਾਹੁਲ ਗਾਂਧੀ ਨੂੰ ਮੁਖਾਤਬ ਹੋ ਕੇ ravneetbittu ਨੇ ਪ੍ਰੈਸ ਦੇ ਸਾਹਮਣੇ ਇੰਨਾ ਕਹਿ ਦਿੱਤਾ ਕਿ ਰਾਹੁਲ ਗਾਂਧੀ ਟੈਰਰਿਸਟ ਨੇ। ਹੁਣ ਕਿਸੇ ਨੂੰ ਅੱਤਵਾਦੀ ਕਹਿ ਦੇਣਾ, ਔਰ ਇਹ ਵੀ ਇੱਕ ਇਹੋ ਜਿਹੇ ਲੀਡਰ ਨੂੰ, ਇੱਕ ਇਹੋ ਜਿਹੇ ਸਿਆਸਤਦਾਨ ਨੂੰ ਜਿਹੜਾ ਇੱਕ ਮੰਨਿਆ ਪ੍ਰਮੰਨਿਆ ਸਿਆਸਤਦਾਨ ਹੈ, ਪਾਰਟੀ ਦਾ ਸੀਨੀਅਰ ਲੀਡਰ ਕਿਹਾ ਜਾ ਸਕਦਾ, ਪਾਰਟੀ ਦੇ ਸੀਨੀਅਰ ਲੀਡਰਸ ਦੇ ਵਿੱਚੋਂ ਆਉਂਦਾ, ਔਰ ਦੂਜੇ ਪਾਸੇ ravneetbittu ਉਸੇ congress ਦਾ ਹਿੱਸਾ ਇੱਕ ਟਾਈਮ ਦੇ ਉੱਤੇ ਰਹੇ ਤੇ ਹੁਣ ਉਸੇ congress ਦੇ ਸੀਨੀਅਰ ਲੀਡਰ ਰਾਹੁਲ ਗਾਂਧੀ ਬਾਰੇ ਇਸ ਤਰ੍ਹਾਂ ਟੈਰਰਿਸਟ ਕਹਿ ਕੇ ਗੱਲ ਕਰਦੇ ਨਜ਼ਰ ਆ ਰਹੇ ਨੇ। ਆਪਣੇ ਆਪ 'ਚ ਸਵਾਲ ਖੜ੍ਹੇ ਹੁੰਦੇ ravneetbittu ਦੀ ਕ੍ਰੈਡੀਬਿਲਟੀ ਉੱਤੇ ਵੀ, ਹਰ ਇੱਕ ਚੀਜ਼ ਉੱਤੇ ਵੀ। ਇਸੇ ਚੀਜ਼ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਤੁਸੀਂ ਸਮਾਂ ਦਿੱਤਾ ਪਹਿਲਾਂ ਤਾਂ ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ravneetbittu ਅਚਾਨਕ ਰਾਹੁਲ ਗਾਂਧੀ ਨੂੰ ਹੀ ਟੈਰਰਿਸਟ ਕਹਿ ਗਏ, ਇਹ ਅਚਾਨਕ ਕਿਸ ਤਰ੍ਹਾਂ ਦਾ ਬਿਆਨ ਸਾਹਮਣੇ ਆ ਗਿਆ?
ਸਾਹਿਬ ਸਿੰਘ ਜੀ, ਗੱਲ ਇਸ ਤਰ੍ਹਾਂ ਹੈ ਕਿ ਹਿੰਦੁਸਤਾਨ ਦਾ ਇੱਕ ਬਹੁਤ ਹੀ ਖੂਬਸੂਰਤੀ ਹੈ, ਜਾਂ ਅਸੀਂ ਕਹੀਏ ਕਿ ਸਾਡੇ ਲਈ ਗਰਵ ਹੈ ਕਿ ਇੱਥੇ ਦਾ ਇੱਕ ਸੰਵਿਧਾਨ ਹੈ ਜਿਹਨੂੰ ਡਾਕਟਰ ਭੀਮ ਰਾਓ ਬਾਬਾ ਸਾਹਿਬ ਅੰਬੇਦਕਰ ਨੇ ਤਿਆਰ ਕੀਤਾ, ਔਰ ਸੰਵਿਧਾਨ ਦੇ ਵਿੱਚ ਸਾਨੂੰ ਬਹੁਤ ਆਜ਼ਾਦੀ ਹੈ ਬੋਲਣ ਦੀ, ਕੰਮ ਕਰਨ ਦੀ, ਲਿਖਣ ਦੀ। ਲੇਕਿਨ ਨਾਲ ਦੀ ਨਾਲ ਉਸ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਸੰਵਿਧਾਨ ਦੀ ਜਿਹੜੀ ਕੁਰਸੀ ਹੈ, ਸੰਵਿਧਾਨ ਦੇ ਵਿੱਚ ਜਿਹਦਾ ਜ਼ਿਕਰ ਹੈ, ਉਹ ਕੁਰਸੀ ਵੀ ਸੰਵਿਧਾਨ ਦੇ ਦਾਇਰੇ ਦੇ ਮੁਤਾਬਕ ਹਿੰਦੁਸਤਾਨ 'ਚ ਮਿਲਦੀ ਹੈ। ਲੋਕਤੰਤਰਿਕ ਪ੍ਰਕਿਰਿਆ, ਚੋਣਾਂ ਹੁੰਦੀਆਂ ਲੋਕ ਸਭਾ ਦੀਆਂ, ਜਿੱਤਦੇ ਨੇ, ਰਾਜ ਸਭਾ 'ਚ ਭੇਜੇ ਜਾਂਦੇ ਨੇ। ਜਿੱਥੇ ਤੱਕ ਤਾਂ ਪੋਲੀਟੀਕਲ ਪਾਰਟੀਆਂ ਉਹ ਸਟੇਜਾਂ ਦੇ ਉੱਤੇ ਜੋ ਮਰਜ਼ੀ ਰਾਜਨੀਤਿਕ ਪਾਰਟੀਆਂ ਇੱਕ ਦੂਜੇ ਦੇ ਕੱਪੜੇ ਲਾਹੀ ਜਾਣ, ਚੱਲੀ ਜਾਣ, ਕਿਉਂਕਿ ਇੱਥੇ ਹਿੰਦੁਸਤਾਨ ਦੀ ਇਹ ਬਦਕਿਸਮਤੀ ਹੈ ਕਿ ਇੱਥੇ ਮੁੱਦਿਆਂ ਦੀ ਗੱਲ ਘੱਟ ਹੁੰਦੀ ਹੈ। ਇੱਥੇ ਮੁੱਦਿਆਂ ਦੀ ਗੱਲ ਇਸ ਕਰਕੇ ਨਹੀਂ ਹੁੰਦੀ ਕਿ ਇੱਥੇ ਜਨਤਾ ਜਿਹੜੀ ਹੈ 140 ਕਰੋੜ ਦੇ ਆਸ-ਪਾਸ ਹੈ, ਔਰ ਅੱਜ ਵੀ 60 ਤੋਂ 70 80% ਜਿਹੜੇ ਲੋਕ ਆ ਉਹ ਗਰੀਬੀ ਰੇਖਾ ਤੋਂ ਥੱਲੇ ਜੀਵਨ ਬਤੀਤ ਕਰ ਰਹੇ ਨੇ। ਅੱਜ ਵੀ ਕਿਸਾਨ ਜਿਹੜੇ ਆ ਉਹ ਆਪਣੀਆਂ ਫਸਲਾਂ ਨੂੰ, ਆਪਣੇ ਬੈਂਕਾਂ ਦੇ ਕਰਜ਼ ਨੂੰ ਲੈ ਕੇ ਘੁੰਮਣ ਘੇਰੀ 'ਚ ਪਏ ਹੋਏ ਆ। ਫਸਲਾਂ ਦਾ ਨੁਕਸਾਨ ਹੈ, ਕੀੜੇ ਹੈ, ਮਤਲਬ 100 ਤਰ੍ਹਾਂ ਦੀਆਂ ਹੋਰ ਸਮੱਸਿਆਵਾਂ, ਬੇਰੁਜ਼ਗਾਰੀ ਦੀ ਸਮੱਸਿਆ, ਹਕੂਮਤਾਂ 2-2 ਕਰੋੜ ਸਾਲ 'ਚ ਨੌਕਰੀਆਂ ਦੇਣ ਦਾ ਵਾਅਦਾ ਕਰਦੀਆਂ ਲੇਕਿਨ ਮਿਲਦਾ ਕੁਛ ਨਹੀਂ ਹੈ। ਔਰ ਉਸੇ ਪੰਜਾਬ 'ਚ ਕਿੰਨੇ ਸਾਲ ਤੁਸੀਂ, ਅਸੀਂ ਪੰਜਾਬ ਨੂੰ ਹੀ ਦੇਖ ਲਈਏ ਤਾਂ ਕਿੰਨੇ ਸਾਲ ਹੋ ਗਏ ਨਸ਼ੇ ਦੀ ਗਰਤ 'ਚ ਡੁੱਬਿਆ ਪਿਆ ਪੰਜਾਬ। ਔਰ ਇਹ ਨਸ਼ਾ ਹੁਣ ਇਕੱਲਾ ਇੱਥੇ ਨਹੀਂ ਹੈ, ਨਸ਼ਾ ਹੋਰ ਵੀ ਸੂਬਿਆਂ ਦੇ ਵਿੱਚ ਜਿਹੜਾ ਫੈਲ ਚੁੱਕਾ। ਕਿੰਨੀ ਤੁਸੀਂ ਬੰਦਰਗਾਹ ਦੇ ਉੱਤੇ ਦੇਖੋ ਹੈਰੋਇਨ ਆ ਰਹੀ ਹੈ। ਇਹਨਾਂ ਉੱਤੇ ਗੱਲ ਜਿਹੜੀ ਆ ਉਹਨਾਂ ਨੂੰ ਕਰਨ ਦੀ ਬਜਾਏ ਉਹਨਾਂ ਨੂੰ ਲੱਗਦਾ ਕਿ ਇਹ ਮੁੱਦੇ ਜਨਤਾ ਦੇ ਵਿੱਚ ਖੜ੍ਹੇ ਹੋ ਗਏ ਅਤੇ ਜਨਤਾ ਸਾਡੇ ਗੱਲ ਨੂੰ ਪੁੱਛੇਗੀ, ਸਵਾਲ ਪੁੱਛੇਗੀ, ਗੱਡੀਆਂ ਰੋਕਣਗੇ, ਹਾਂ ਬਈ ਦੱਸੋ ਜੀ ਤੁਸੀਂ ਰਹੇ। ਮੰਤਰੀ ਜਦੋਂ ਬਣਦੇ ਆ, ਹਕੂਮਤਾਂ ਬਣਦੀਆਂ ਤਾਂ ਕੰਮ ਕਰਕੇ ਵਿਖਾਉਣਾ ਪੈਂਦਾ। ਬੇਸਿਕ ਤਾਂ ਇਹ ਹੈਗਾ ਕਿ ਜਿੰਨੀ ਦੇਰ ਤੁਸੀਂ ਪੋਲੀਟੀਕਲ ਪਾਰਟੀ 'ਚ ਹੋ ਉਨੀ ਦੇਰ ਤੁਸੀਂ ਇੱਕ ਦੂਜਿਆਂ ਦੇ ਕੱਪੜੇ ਲਾਈ ਜਾਓ, ਕੋਈ ਫਰਕ ਨਹੀਂ ਪੈਂਦਾ। ਲੇਕਿਨ ਜਦੋਂ ਤੁਸੀਂ ਸੰਵਿਧਾਨ ਦੀ ਕੁਰਸੀ 'ਤੇ ਬੈਠ ਗਏ, ਜਿਹਦੇ ਵਿੱਚ ਤੁਸੀਂ ਸਰਕਾਰ ਦਾ ਹਿੱਸਾ ਬਣ ਗਏ, ਜੇ ravneetbittu ਰਾਜ ਸਭਾ ਦੇ ਮੈਂਬਰ ਬਣਨ ਤੋਂ ਬਾਅਦ ਕੇਂਦਰ ਦੇ ਵਜ਼ੀਰ ਜਿਹੜੀ ਆ ਉਹਨਾਂ ਦੀ ਕੁਰਸੀ ਲਗਾਤਾਰ ਅੱਗੋਂ ਚੱਲੇਗੀ, ਔਰ ਉਹ ਪਹਿਲਾਂ ਹੀ ਉਹਨਾਂ ਨੂੰ ਜਿਹੜਾ ਵਾ ਕੇਂਦਰ ਦੇ ਵਿੱਚ ਮੰਤਰੀ ਬਣਾ ਦਿੱਤਾ ਗਿਆ ਸੀ। ਲੇਕਿਨ ਜਦੋਂ ਤੁਸੀਂ ਮੰਤਰੀ ਦੀ ਕੁਰਸੀ 'ਤੇ ਬਹਿੰਦੇ ਹੋ ਤਾਂ ਤੁਹਾਡੇ ਇੱਕ ਇੱਕ ਅਲਫਾਜ਼ ਜਿਹੜਾ ਉਹਦਾ ਵਜ਼ਨ ਹੁੰਦਾ, ਉਸ ਅਲਫਾਜ਼ ਦਾ, ਉਸ ਅੱਖਰ ਦਾ ਅਹਿਮੀਅਤ ਹੁੰਦੀ, ਉਸ ਅੱਖਰ ਨੂੰ ਲੋਕ ਸੁਣਦੇ ਨੇ। ਸੰਵਿਧਾਨ ਦੇ ਵਿੱਚ ਉਹ ਜਿਹੜੀ ਅੱਗੋਂ ਪ੍ਰਕਿਰਿਆ ਹੈ ਕਿ ਮੰਤਰੀ ਕੀ ਬੋਲਿਆ ਜਾਂ ਮੰਤਰੀ ਦੇ ਕੀ ਬਿਆਨ ਨੇ, ਵਿਭਾਗ ਦੇ ਕੀ ਬਿਆਨ ਨੇ, ਫੋਰਨ ਦੀਆਂ ਕੰਟਰੀਜ਼ ਜਿਹੜੀਆਂ ਫੋਰਨ ਦੇ ਦੇਸ਼ ਨੇ ਜਿੱਥੇ ਬਾਕੀ ਮੁਲਕ ਨੇ, ਉਹ ਇੱਕ ਇੱਕ ਮੰਤਰੀ ਦੀ ਜਿਹੜੀ ਆ ਭਾਸ਼ਾ ਨੂੰ ਉਹ ਸੁਣਦੇ ਨੇ, ਬਿਆਨ ਨੂੰ ਸੁਣਦੇ ਨੇ, ਔਰ ਉਹਦੇ ਵਿੱਚ ਜਦੋਂ ਤੁਸੀਂ ਕਿਸੇ ਨੂੰ ਨੰਬਰ 1 ਟੈਰਰਿਸਟ ਕਹੋ ਤੇ ਕਹੋ ਕਿ ਇਹਨੂੰ ਫੜਨ ਲਈ ਇਨਾਮ ਦੇਣਾ ਚਾਹੀਦਾ, ਤੇ ਇਹ ਗੱਲ ਸ਼ੋਭਾ ਨਹੀਂ ਦਿੰਦੀ। ਮੈਂ ਕਹਿੰਦਾ ਇਹ ਗੱਲ ਸ਼ੋਭਾ ਨਹੀਂ ਦਿੰਦੀ। ਸੰਵਿਧਾਨ ਦੀ ਕੁਰਸੀ 'ਤੇ ਬਹਿ ਕੇ ਇਹ ਗੱਲ ਕਹਿਣੀ ਸ਼ੋਭਾ ਨਹੀਂ ਦਿੰਦੀ। ਅਗਰ ਰਾਹੁਲ ਗਾਂਧੀ ਟੈਰਰਿਸਟ ਹੈ, ਫਿਰ ਉਹਨੂੰ Z+ ਸੁਰੱਖਿਆ ਕਿਉਂ ਦਿੱਤੀ ਹੋਈ ਹੈ? ਸਵਾਲ ਤਾਂ ਸਭ ਤੋਂ ਵੱਡਾ ਮੇਰਾ, ਇੱਕ ਪੜ੍ਹਿਆ ਲਿਖਿਆ ਬੰਦਾ ਵੀ ਆਮ ਸਮਝ ਸਕਦਾ ਬਈ ਤੁਸੀਂ ਰਾਹੁਲ ਗਾਂਧੀ ਨੂੰ ਤਾਂ Z+ ਸੁਰੱਖਿਆ ਦਿੱਤੀ ਹੋਈ ਹੈ। ਰਾਹੁਲ ਗਾਂਧੀ ਤਾਂ ਕੱਲ੍ਹ ਅਮਰੀਕਾ ਦੇ ਏਅਰਪੋਰਟ 'ਤੇ ਆਏ ਆ। ਅਗਰ ਉਹ ਨੰਬਰ 1 ਟੈਰਰਿਸਟ ਹੈ, ਤੁਸੀਂ ਇਨਾਮ ਕੀ ਦੇਣਾ? ਏਅਰਪੋਰਟ ਅਥਾਰਟੀ ਵਾਲਿਆਂ ਨੇ ਜਿਨ੍ਹਾਂ ਨੂੰ ਉਹਨੂੰ ਬਾਹਰ ਆਉਣ ਦਿੱਤਾ ਅਮਰੀਕਾ ਦੇ, ਵਾਪਸ ਆਉਂਦੇ ਹੋਏ ਏਅਰਪੋਰਟ ਅਥਾਰਟੀ ਦੇ ਵਿੱਚ ਜਿਹੜੇ ਤੁਹਾਡੇ ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਸ ਦੇ ਜਵਾਨ ਖੜ੍ਹੇ ਨੇ, ਉਹਨਾਂ ਨੇ ਰਾਹੁਲ ਗਾਂਧੀ ਨੂੰ ਅਰੈਸਟ ਕਿਉਂ ਨਹੀਂ ਕੀਤਾ? ਇਹਦਾ ਮਤਲਬ ਤੁਸੀਂ ਇੱਕ ਟੈਰਰਿਸਟ ਨੂੰ Z+ ਸੁਰੱਖਿਆ ਵੀ ਦਿੱਤੀ ਹੋਈ ਹੈ ਅਤੇ ਤੁਸੀਂ ਉਹਨੂੰ ਘੁੰਮਣ ਦੀ ਆਜ਼ਾਦੀ ਵੀ ਦਿੱਤੀ ਹੋਈ ਹੈ। ਫਿਰ ਇਹਦਾ ਜ਼ਿੰਮੇਦਾਰ ਕੌਣ ਹੋ ਗਿਆ? ਇਹਦਾ ਜ਼ਿੰਮੇਦਾਰ ਫਿਰ ਹਕੂਮਤ ਹੋ ਗਈ ਹਿੰਦੁਸਤਾਨ ਦੀ। ਸੋ ਇਹ ਪੰਜਾਬੀ 'ਚ ਜੇ ਮੈਂ ਸਿੱਧੇ ਅਲਫਾਜ਼ 'ਚ ਕਹਾਂ, ਲੋਕਾਂ ਨੂੰ ਭੰਬਲ ਭੂਸੇ 'ਚ ਪਾਉਂਦੇ ਨੇ। ਇਹ ਕਹਿੰਦੇ ਨੇ ਯਾਰ ਜਿਹੜੇ ਅਸਲੀ ਮੁੱਦੇ ਨੇ, ਜਿਹੜੇ ਮੁੱਦੇ ਨੇ ਇਸ ਟਾਈਮ ਮੁੱਦੇ ਚੱਲ ਰਹੇ ਨੇ, ਕਲਕੱਤੇ ਦੇ ਡਾਕਟਰ ਦੇ ਨਾਲ ਰੇਪ ਦਾ, ਉਹਦਾ ਮਰਡਰ ਦਾ ਮੁੱਦਾ ਚੱਲ ਰਿਹਾ, ਅਯੋਧਿਆ ਦੇ ਵਿੱਚ ਕੁੜੀ ਦੇ ਨਾਲ ਰੇਪ ਹੋ ਗਿਆ, ਗੈਂਗ ਰੇਪ ਹੋ ਗਿਆ, ਹੋਰ ਜਿਹੜੇ ਮਣੀਪੁਰ ਦੇ ਮੁੱਦੇ ਨੇ, ਮਣੀਪੁਰ ਜਲ ਰਿਹਾ, ਉੱਥੇ ਐਜੀਟੇਸ਼ਨ ਹੋ ਰਹੇ ਨੇ, ਹੋਰ ਮੁੱਦੇ ਨੇ, ਪੰਜਾਬ ਦੇ ਮੁੱਦੇ ਨੇ, ਔਰ ਇਹ ਸਾਰੇ ਮੁੱਦੇ, ਕੇਜਰੀਵਾਲ ਦਾ ਮੁੱਦਾ ਹੈਗਾ, ਕੇਜਰੀਵਾਲ ਜੇਲ੍ਹ 'ਚੋਂ ਬਾਹਰ ਆਏ ਨੇ, ਉਹਨਾਂ ਦਾ ਰੋਲ ਚੱਲ ਰਿਹਾ, ਉਹ ਰਿਜ਼ਾਈਨ ਕਰਨ ਜਾ ਰਿਹਾ, ਉਹ ਮੁੱਦੇ ਡਿਲਿਊਟ ਹੋ ਜਾਣ। ਇਹ ਜਿਹੜਾ ਨਵਾਂ ਵਿਵਾਦ ਹੈ ਚੈਨਲਾਂ 'ਤੇ, ਅਸੀਂ ਵੀ ਉਸੇ ਦਾ ਹਿੱਸਾ ਹੀ ਹਾਂ। ਮੈਂ ਤਾਂ ਸਿੱਧੀ ਬੇਬਾਕ ਜਿਹੀ ਗੱਲ ਕਰਾਂ, ਅਸੀਂ ਵੀ ਉਸੇ ਦਾ ਹਿੱਸਾ ਕਿ ਅਸੀਂ ਉਸੇ ਮੁੱਦੇ ਦੇ ਉੱਤੇ ਗੱਲ ਕਰ ਰਹੇ ਹਾਂ। ਲੇਕਿਨ ਮੈਂ ਵਿਚਕਾਰ ਤੁਹਾਨੂੰ ਫਿਰ ਇੱਕ ਬੜੇ ਕਲੀਅਰ ਜਿਹੀਆਂ ਗੱਲਾਂ ਦੇ ਨਾਲ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਕਿ ਸਾਡੇ ਮੁੱਦੇ ਦੇਸ਼ ਦੇ ਬੜੇ ਸੰਜੀਦਾ ਨੇ ਔਰ ਬੜੇ ਗੰਭੀਰ ਮੁੱਦੇ ਨੇ। ਅੱਜ ਵੀ ਲੋਕ ਜਿਹੜੇ ਆ ਦੁਬਈ ਤੇ ਜੱਕੇ ਜੱਕੇ ਅਰਬ ਕੰਟਰੀਆਂ ਦੇ ਵਿੱਚ, ਮੁਸਲਮ ਕੰਟਰੀਆਂ ਦੇ ਵਿੱਚ ਲੋਕ ਕਾਮਿਆਂ ਦੀਆਂ ਨੌਕਰੀਆਂ ਕਰਦੇ ਪਏ ਆ, ਜਹਾਜ਼ ਭਰ ਭਰ ਕੇ ਜਾਂਦੇ ਆ ਔਰ ਵੀਜ਼ਾ ਦੇਖੋ ਉੱਥੇ ਨੌਕਰੀਆਂ ਕਰਦੇ 15-15, 20-20 ਹਜ਼ਾਰ 'ਤੇ। ਅਤੇ ਅਸੀਂ ਇੱਕ ਪਾਸੇ ਤਾਂ ਆ ਕੇ ਅਸੀਂ ਇੱਥੇ ਅਲਪਸੰਖਿਅਕਾਂ ਨੂੰ, ਮਿਨੋਰਟੀ ਨੂੰ, ਘੱਟ ਗਿਣਤੀ ਵਾਲਿਆਂ ਨੂੰ ਗਾਲਾਂ ਕੱਢਦੇ ਹਾਂ, ਅਤੇ ਅਸੀਂ ਉੱਥੇ ਜਿਹੜੇ ਘੱਟ ਗਿਣਤੀ ਵਾਲਿਆਂ ਦਾ ਅਸੀਂ ਕੂੜਾ ਵੀ ਚੱਕਦੇ ਹਾਂ। ਸੋ ਇਹ ਹਿੰਦੁਸਤਾਨ 'ਚ ਇਹ ਮੁੱਦਿਆਂ ਦੇ ਉੱਤੇ ਜੇ ਕਿਸੇ ਨੇ ਗੱਲ ਹੀ ਨਹੀਂ ਕਰਨੀ, ਤਾਂ ਫਿਰ ਉਹਦੇ 'ਚ ਗੱਲ ਕਿੱਦਾਂ ਕਰਨੀ ਆ? ਬਈ ਤੂੰ ਯਾਰ ਜਿਹੜਾ ਵਾ ਤੂੰ ਨੰਬਰ 1 ਅੱਤਵਾਦੀ ਆ, ਤੁਸੀਂ ਆਹ ਗੱਲ ਕਹਿ ਤੀ। ਗੱਲ ਮੁੱਦਿਆਂ ਦੀ ਗੱਲ, ਮੁੱਦੇ ਨਾਲ ਜਵਾਬ ਦਿਓ। ਮੈਂ ਜਵਾਬ ਤੁਹਾਡੇ ਕੋਲੋਂ ਫਿਰ ਇਸ ਪਲੇਟਫਾਰਮ ਦੇ ਉੱਤੇ, ਮੰਚ 'ਤੇ ਮੰਗਾਂਗਾ, ਕਲਕੱਤੇ ਦੇ ਵਿੱਚ ਸਿੱਖ IPS ਅਫਸਰ ਨੂੰ ਕਿਹਨੇ ਆਤੰਕਵਾਦੀ ਕਿਹਾ ਸੀ ਅਤੇ ਤੁਸੀਂ ਉਹਦੇ ਖਿਲਾਫ ਕੀ ਕਾਰਵਾਈ ਕੀਤੀ? ਕਿਹਨੇ ਕਿਹਾ ਸੀ ਅਤੇ ਤੁਸੀਂ ਉਹਦੇ ਖਿਲਾਫ ਕੀ ਟੈਰਰਿਸਟ ਉਹਨੂੰ ਕਹਿਣਾ, ਇੱਕ IPS ਅਫਸਰ ਨੂੰ ਟਰਬਨ ਬੰਨ੍ਹੀ ਹੈ, ਉਹਦੀ ਕੀ ਕਾਰਵਾਈ ਕੀਤੀ ਗਈ? ਹੁਣ ਮੈਂ ਤਾਂ ਕਈ ਮੁੱਦੇ ਨੇ, ਲੇਕਿਨ ਗੱਲ ਇਹ ਹੈ ਕਿ ਰਾਹੁਲ ਗਾਂਧੀ ਰਾਜਨੀਤਿਕ ਗੱਲ ਕਰ ਰਿਹਾ, ਉਹ ਹਜੇ ਉਹ ਸਰਕਾਰ ਦੀ ਕੁਰਸੀ 'ਤੇ ਨਹੀਂ ਬੈਠਾ। ਤੁਹਾਨੂੰ ਯਾਦ ਨਹੀਂ ਹੋਏਗਾ, ਇੱਕ ਵਾਰ ਜਦੋਂ ਹਿੰਦੁਸਤਾਨ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਸਰਕਾਰ ਸੀ ਅਤੇ ਸੁਸ਼ੀਲ ਕੁਮਾਰ ਸ਼ਿੰਦੇ ਜਿਹੜੇ ਆ ਉਹ ਹਿੰਦੁਸਤਾਨ ਦੇ ਹੋਮ ਮਿਨਿਸਟਰ ਸੀਗੇ।
ਔਰ ਮੈਂ ਖੁਦ ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਕਿ ਹਿੰਦੁਸਤਾਨ 'ਚ ਭਗਵਾ ਆਤੰਕਵਾਦ। ਮੈਂ ਖੁਦ ਉਸ ਸਟੇਟਮੈਂਟ ਦੇ ਉੱਤੇ ਬੜੀ ਡਿਬੇਟ ਕੀਤੀ, ਕਿਉਂਕਿ ਇੱਕ ਹਿੰਦੁਸਤਾਨ ਦਾ home minister saffron terrorism word use ਕਰੇ, ਬਹੁਤ ਵੱਡੀ ਗੱਲ ਹੁੰਦੀ ਆ। ਭਗਵੇ ਨੂੰ ਤੁਸੀਂ ਸਾਰਿਆਂ ਨੂੰ ਅੱਤਵਾਦੀ ਨਹੀਂ ਕਹਿ ਸਕਦੇ। ਠੀਕ ਹੈ, ਜੇ 1-2% ਤੇ ਹੋਣਗੇ ਬੰਦੇ, ਉਹ ਟੈਰਰਿਸਟ ਹੋਣਗੇ। ਤੁਸੀਂ ਪੂਰਾ ਸੈਫਰਨ ਨੂੰ ਕਿੱਦਾਂ ਟੈਰਰਿਜ਼ਮ ਕਹਿ ਜਾਓਗੇ? ਹੁਣ ਵੀ ਉਹੀ ਗੱਲ, ਜੇ ਮੈਂ congress ਨੂੰ ਉੱਥੇ ਕ੍ਰਿਟੀਸਾਈਜ਼ ਕਰਦਾ, congress ਦੀ ਆਲੋਚਨਾ ਕਰਦਾ, ਸੁਸ਼ੀਲ ਕੁਮਾਰ ਸ਼ਿੰਦੇ ਦੀ ਆਲੋਚਨਾ ਕੀਤੀ ਹਿੰਦੁਸਤਾਨ ਦੀ ਹਕੂਮਤ ਦੇ ਖਿਲਾਫ, ਈਵਨ ਬਹੁਤ ਉਦੋਂ ਖਬਰਾਂ ਵੀ ਛਪੀਆਂ, ਰੌਲਾ ਰੱਪਾ ਵੀ ਪਿਆ। ਜੇ ਉਦੋਂ ਵੀ ਡਟ ਕੇ ਬੋਲੇ, ਜੇ ਅੱਜ ਕੋਈ ਇੱਕ ਜੇ ਮੰਨ ਲਓ ਅੱਤਵਾਦੀ ਹੈਗਾ, ਕੋਈ ਟਰਬਨ ਵਾਲਾ ਅੱਤਵਾਦੀ ਹੈ, 1% ਆ, ਅੱਧਾ ਪਰਸੈਂਟ ਹੈ, ਤੁਸੀਂ ਸਾਰੇ ਟਰਬਨ ਵਾਲਿਆਂ ਨੂੰ ਅੱਤਵਾਦੀ ਨਹੀਂ ਕਹਿ ਸਕਦੇ।
ਇਹਦੇ 'ਚ ਆ ਵੀ ਚੀਜ਼ ਜੁੜਦੀ ਹੈ। ਹੁਣ ਜਾਂ ਤਾਂ ਕਹਿ ਦਈਏ ਕਿ ਜਿਹੜੀਆਂ ਗੱਲਾਂ ਰਾਹੁਲ ਗਾਂਧੀ ਨੇ ਬਾਹਰ ਜਾ ਕੇ ਕੀਤੀਆਂ, ਉੱਦਾਂ ਦੇ ਇਸ਼ੂਜ਼ ਇੱਥੇ ਆਏ ਨਹੀਂ। ਇੱਦਾਂ ਦੀਆਂ ਖਬਰਾਂ ਆਈਆਂ ਕਿ ਉਹਨਾਂ ਨੂੰ ਕੜੇ ਨਹੀਂ ਬੱਚਿਆਂ ਨੂੰ ਪਾਣ ਦਿੱਤੇ ਜਾ ਰਹੇ, ਕਈਆਂ ਨੂੰ ਪੱਗ ਨਹੀਂ ਬੰਨ੍ਹਣ ਦਿੱਤੀ ਜਾ ਰਹੀ, ਪੰਜਾਬੀ ਨਹੀਂ ਬੋਲਣ ਦਿੱਤੀ ਜਾ ਰਹੀ। ਹੁਣ ਜੇ ਉਹ ਚੀਜ਼ਾਂ ਐਡਰੈਸ ਕੀਤੀਆਂ ਵੀ ਗਈਆਂ ਤਾਂ ਫਿਰ ਕੀ ਮਾਈਨੋਰਿਟੀਜ਼ ਦੀ ਆਵਾਜ਼ ਚੁੱਕਣ ਵਾਲਾ ਅੱਤਵਾਦੀ ਹੋ ਗਿਆ?
ਨਹੀਂ, ਦੇਖੋ, ਗੱਲ ਇਹ ਹੈ ਕਿ ਰਾਮਦਾਸ ਅਠਾਵਲੇ ਨੇ ਪਹਿਲਾਂ ਪਹਿਲਾਂ ਅੱਗੇ ਵੀ 2023 ਦੇ ਵਿੱਚ ਵੀ ਮੰਤਰੀ ਸੀਗੇ, ਉਹਨਾਂ ਨੇ ਉਦੋਂ ਵੀ ਰਾਹੁਲ ਗਾਂਧੀ ਨੂੰ ਅੱਤਵਾਦੀ ਕਿਹਾ ਸੀਗਾ। ਲੇਕਿਨ ਗੱਲ ਇਹ ਹੈ ਕਿ ਮੈਂ ਤਾਂ ਗੱਲ ਕਰਦਾ ਕਿ ਮਿਨੋਰਟੀਜ਼ ਨਹੀਂ, ਪੂਰੇ ਦੇਸ਼ ਦੀ ਗੱਲ ਕਰਨੀ ਚਾਹੀਦੀ। ਮਿਨੋਰਟੀਜ਼ ਵੀ ਕਿਉਂ, ਬਾਕੀ ਲੋਕ ਵੀ ਜਿਹੜੇ ਆ ਉਹ ਵੀ, ਉਹਨਾਂ ਦੇ ਵੀ ਅਧਿਕਾਰ ਬਰਾਬਰ ਨੇ ਜਿੰਨੇ ਘੱਟ ਗਿਣਤੀ ਵਾਲਿਆਂ ਦੇ ਨੇ। ਆਪਾਂ ਸਾਰੇ ਅਧਿਕਾਰ, ਸਾਰੇ ਦੇਸ਼ ਦੀ ਗੱਲ ਕਰਨੀ ਚਾਹੀਦੀ, ਸਾਰੇ ਦੇਸ਼ ਦੀ ਗਰੀਬੀ ਦੀ ਗੱਲ ਕਰਨੀ ਚਾਹੀਦੀ ਆ, ਸਾਰੇ ਦੇਸ਼ 'ਚ ਸਿੱਖਿਆ ਦੀ ਗੱਲ ਕਰਨੀ ਚਾਹੀਦੀ ਆ। ਪੇਪਰ ਲੀਕ ਹੋ ਰਹੇ ਆ, ਨੌਜਵਾਨ ਸੜਕਾਂ 'ਤੇ ਆ। ਮੈਂ ਤੁਹਾਨੂੰ ਅੱਗੇ ਦੱਸਦਾ ਪਿਆ, ਤੁਸੀਂ ਜੇ ਇਸ ਦੇਸ਼ ਦੀਆਂ ਸਮੱਸਿਆਵਾਂ ਨੂੰ ਸਮਝੋਗੇ ਜਾਂ ਗੱਲ ਕਰੋਗੇ, ਗੱਲ ਤਾਂ ਉਸ ਮੁੱਦਿਆਂ ਦੇ ਉੱਤੇ ਪਾਰਲੀਮੈਂਟ ਚੱਲਦੀ ਨਹੀਂ ਗੀ। ਬੇਸਿਕਲੀ ਹਿੰਦੁਸਤਾਨ ਦੀ ਇਹ ਬਦਕਿਸਮਤੀ ਹੈ, ਜੋ ਬਾਬਾ ਸਾਹਿਬ ਅੰਬੇਦਕਰ ਨੇ ਸੁਪਨਾ ਹਿੰਦੁਸਤਾਨ ਲਈ ਸੰਜੋਇਆ, ਜੋ ਭਗਤ ਸਿੰਘ ਨੇ ਕੁਰਬਾਨੀ ਹਿੰਦੁਸਤਾਨ ਨੂੰ ਆਜ਼ਾਦ ਕਰਨ ਵੇਲੇ ਸੋਚੀ ਹੋਣੀ ਹੈ ਕਿ ਮੈਂ ਹਿੰਦੁਸਤਾਨ ਨੂੰ ਆਪਣੀ ਕੁਰਬਾਨੀ ਦੇ ਕੇ ਆਜ਼ਾਦ ਕਰਾ ਰਿਹਾ, ਜੋ ਸੁਭਾਸ਼ ਚੰਦਰ ਬੋਸ ਨੇ ਸੁਪਨੇ ਦੇਖੇ ਹੋਣੇ ਆ, ਜੋ ਲਾਲ ਬਹਾਦਰ ਸ਼ਾਸਤਰੀ ਨੇ ਸੁਪਨੇ ਦੇਖੇ ਹੋਣੇ ਆ, ਉਹ ਸੁਪਨਿਆਂ ਦਾ ਭਾਰਤ ਤਾਂ ਹੈ ਹੀ ਨਹੀਂ। ਅਸੀਂ ਭਾਰਤ ਦੇ ਵਿੱਚ ਕੀ ਕਰਨ ਲੱਗ ਪਏ ਹਾਂ ਬਈ ਇਹ ਇਟਲੀ ਚਲਾ ਗਿਆ। ਅੱਛਾ, ਭਾਸ਼ਣ ਇਹ ਸ਼ੁਰੂ ਹੁੰਦਾ ਬਈ ਇਹ ਇਟਲੀ ਚਲਾ ਗਿਆ, ਜੇ ਉਹਦੇ ਉੱਤੇ ਡਿਬੇਟ ਚੱਲਦੀ ਰਹਿੰਦੀ ਬਈ ਇਟਲੀ ਕਿਉਂ ਚਲਾ ਗਿਆ। ਇੱਕ ਤਾਂ ਬੰਦੇ ਦਾ ਅਧਿਕਾਰ ਹੈ, ਜਾ ਸਕਦੇ ਆ। ਨਰਿੰਦਰ modi ਜੇ ਮੰਦਰ ਜਾ ਕੇ ਅੰਦਰ ਬਹਿੰਦੇ ਆ, ਆਪਣਾ ਤਪ ਕਰਦੇ ਆ, ਉਹਦੇ ਉੱਤੇ ਡਿਬੇਟ ਚੱਲਦੀ ਰਹਿੰਦੀ, ਉੱਤੇ ਹੀ ਜਿਹੜਾ ਚੱਲਦੀ ਰਹਿੰਦੀ ਹੈ। ਹਿੰਦੁਸਤਾਨ ਦੇ ਮੁੱਦੇ ਨਹੀਂ ਹੈਗੇ। ਹਿੰਦੁਸਤਾਨ ਦਾ ਸਾਡਾ ਮੁੱਦਾ ਇਹ ਨਹੀਂ ਹੈਗਾ ਕਿ ਸਾਡਾ ਮੰਦਰ, ਮਸਜਿਦ, ਗੁਰਦੁਆਰੇ, ਇਹ ਮੁੱਦੇ ਨਹੀਂ ਹੈ। ਇਹ ਭਾਈਚਾਰਕ ਸਾਂਝ ਹੈ, ਇਹ ਭਾਈਚਾਰਕ ਸਾਂਝ ਨੂੰ ਕੋਈ ਨਹੀਂ ਤੋੜ ਸਕਦਾ। ਲੇਕਿਨ ਹੁਣ ਜਿਹੜੇ ਤੁਸੀਂ ਮੁੱਦੇ ਪੈਦਾ ਕਰਦੇ ਪਏ ਹੋ, ਲੋਕਾਂ ਦੇ ਦਿਲਾਂ 'ਚ ਨਫ਼ਰਤ ਕਰਦੇ ਪਏ ਹੋ, ਮੈਂ ਤੁਹਾਨੂੰ ਅੱਜ ਦੱਸਦਾ, ਮੈਂ ਅੱਤਵਾਦ ਦੇ ਦਸ਼ਕ ਤੋਂ ਪਹਿਲਾਂ, ਪੰਜਾਬ ਦੇ ਵਿੱਚ ਕਾਲੇ ਦੌਰ ਤੋਂ ਪਹਿਲਾਂ ਵੀ ਮੈਂ ਇਸ ਚੀਜ਼ ਦਾ ਗਵਾਹ ਰਿਹਾ ਕਿ ਹਿੰਦੂਆਂ ਦੇ ਘਰ ਇੱਕ ਬੱਚੇ ਨੂੰ ਪੱਗ ਪਹਿਨਾਈ ਜਾਂਦੀ ਸੀ, ਪਵਾਈ ਜਾਂਦੀ ਸੀ, ਉਹਨੂੰ ਸਰਦਾਰ ਬਣਾਇਆ ਜਾਂਦਾ ਸੀ। ਤੁਸੀਂ ਇਹ ਦੱਸੋ ਕਿੱਡੀ ਵੱਡੀ ਭਾਈਚਾਰਕ ਸਾਂਝ ਹੋਏਗੀ। ਮੈਂ ਖੁਦ, ਮੈਨੂੰ ਇੱਕ ਵਾਰ ਯਾਦ ਹੈ ਕਿ ਮੈਂ ਇੱਕ ਪ੍ਰੋਗਰਾਮ 'ਚ ਗਿਆ ਅਤੇ ਉਹ ਪ੍ਰੋਗਰਾਮ ਸੀਗਾ ਦਸਤਾਰਬੰਦੀ ਦਾ, ਅਤੇ ਮੈਨੂੰ ਉੱਥੇ ਜਾ ਕੇ ਪਤਾ ਲੱਗਿਆ ਕਿ ਇਹ ਦਸਤਾਰਬੰਦੀ ਜਿਨ੍ਹਾਂ ਦੇ ਮੈਂ ਆਇਆ, ਮੈਂ ਬੜਾ ਛੋਟਾ ਸੀ ਉਸ ਵੇਲੇ, ਕਰੀਬ 8ਵੀਂ 10ਵੀਂ ਕਲਾਸ ਦਾ ਸੀ। ਅਤੇ ਮੈਂ ਜਦੋਂ ਬੜੀ ਉਤਸੁਕਤਾ ਨਾਲ ਹੁੰਦਾ ਹੀ ਹੈ ਨਾ, ਮੈਂ ਕਿਹਾ ਜੀ ਬਈ ਇਹਨਾਂ ਨੂੰ ਪੱਗ ਬਣਾ ਰਹੇ ਹੋ, ਪਵਾਉਂਦੇ ਪਏ ਤੁਸੀਂ। ਕਹਿੰਦੇ ਯਾਰ ਇਹ, ਉਹਨਾਂ ਨੇ ਫਿਰ ਮੈਨੂੰ ਅੰਕਲ ਹੋਰਾਂ ਨੇ ਦੱਸਿਆ, ਉਹ ਬ੍ਰਾਹਮਣ ਸੀਗੇ ਅਤੇ ਪੂਰੇ ਹੋ ਗਏ ਵਿਚਾਰੇ, ਅਤੇ ਕਿਉਂਕਿ ਸਕੂਲ ਪੜ੍ਹਾਉਂਦੇ ਸੀ, ਉਹਨਾਂ ਨੇ ਦੱਸਿਆ ਕਿ ਸਾਡੇ ਪਰਿਵਾਰਾਂ ਦੀ ਰੀਤ ਹੈ ਕਿ ਅਸੀਂ ਇੱਕ ਬੱਚੇ ਨੂੰ ਸਿੱਖ ਬਣਾਉਂਦੇ ਹਾਂ, ਬਈ ਗੁਰਦੁਆਰੇ ਜਾਏਗਾ ਵੀ, ਕੀਰਤਨ ਵੀ ਕਰੇਗਾ। ਤੁਸੀਂ ਦੇਖੋ ਤੁਸੀਂ ਕਿੱਥੇ ਲਿਆ ਕੇ ਖੜ੍ਹਾ ਕਰਤਾ। ਇੱਕ ਤੁਸੀਂ ਕੌਮ ਦੇ ਵਿੱਚ ਨਫ਼ਰਤਾਂ ਨੂੰ ਇੰਨਾ ਪੈਦਾ ਕਰਤਾ, ਹੁਣ ਜਿਹੜਾ ਟਰਬਨ ਬੰਨ੍ਹ ਕੇ ਜਾਂਦਾ ਉਹਨੂੰ ਤੁਸੀਂ ਸਿੱਖ ਕਹਿਣਾ ਸ਼ੁਰੂ ਕਰ ਜਾਂਦੇ ਆ। ਕੱਲ੍ਹ ਪਰਸੋਂ ਇੱਕ ਵੀਡੀਓ ਨਸ਼ਰ ਹੋ ਰਹੀ ਹੈ, ਇੱਕ ਨਿਹੰਗ ਸਿੰਘ ਕੋਈ ਤੰਬਾਕੂ ਲੈ ਕੇ ਅੰਦਰ ਜਾਣ ਲੱਗਦਾ ਗੁਰਦੁਆਰੇ ਸਾਹਿਬ ਦੇ, ਅਤੇ ਨਿਹੰਗ ਸਿੰਘ ਉਹਦਾ ਕੁਟਾਪਾ ਚਾੜ੍ਹਦਾ ਵੀ ਤੂੰ ਤੰਬਾਕੂ ਲੈ ਕੇ ਅੰਦਰ ਚੱਲਾ, ਮੈਂ ਤੰਬਾਕੂ ਖਾ ਖਾ ਕੇ। ਉਸ ਵੀਡੀਓ ਦੇ ਵਿੱਚ ਅੱਗੋਂ ਲੋਕ ਸੋਸ਼ਲ ਮੀਡੀਆ 'ਤੇ ਕੀ ਟਰੋਲ ਕਰ ਰਹੇ ਨੇ, ਫਿਰ ਮੰਦਰ ਗੁਰਦੁਆਰੇ ਜਾਣਾ ਬੰਦ ਕਰ ਦਿਓ। ਇਹ ਦੱਸੋ, ਆਪਾਂ ਇਹ ਨਹੀਂ ਕਹਿਣਾ ਬਈ ਇਹਨੂੰ ਨਸ਼ਾ ਬੰਦ ਕਰੋ, ਤੰਬਾਕੂ ਬੰਦ ਕਰੋ, ਉਹਦੀ ਜਾਨ ਛਡਾਓ, ਕੈਂਸਰ ਹੋ ਜਾਊਗਾ, ਬਈ ਇਹਨੂੰ ਇਹ ਚੀਜ਼ਾਂ 'ਚੋਂ ਕੱਢੋ, ਅਸੀਂ ਬਈ ਗੁਰਦੁਆਰੇ 'ਚ ਗੰਦਗੀ ਪਾਏਗਾ ਗੁਰਦੁਆਰਾ ਸਾਹਿਬ 'ਚ ਜਾ ਕੇ। ਅਸੀਂ ਉਲਟਾ ਇਹ ਦੇ ਰਹੇ ਹਾਂ ਕਿ ਤੁਸੀਂ ਇਹਨਾਂ ਨੂੰ ਗੁਰਦੁਆਰੇ ਜਾਣਾ ਬੰਦ ਕਰ ਦਿਓ। ਸੋ ਜਿਹੜਾ ਇੱਕ ਨਫ਼ਰਤ ਵਾਲਾ ਜਿਹੜਾ ਬੀਜ ਹੈ ਨਾ, ਉਹ ਵੱਧਦਾ ਜਾ ਰਿਹਾ ਔਰ ਇਹ ਹਿੰਦੁਸਤਾਨ ਦੇ ਲਈ ਇਹ ਸਭ ਤੋਂ ਵੱਡਾ ਖਤਰਨਾਕ ਹੈ। ਠੀਕ ਹੈ, ਹਿੰਦੁਸਤਾਨ ਦੇ ਵਿੱਚ ਤੁਸੀਂ ਰਾਜਨੀਤੀ ਕਰੋ, ਲੇਕਿਨ ਰਾਜਨੀਤੀ ਦੀ ਇੱਕ ਮਰਿਆਦਾ ਹੋਣੀ ਚਾਹੀਦੀ, ਇੱਕ ਸੀਮਾ ਹੋਣੀ ਚਾਹੀਦੀ, ਇੱਕ ਰੇਖਾ ਹੋਣੀ ਚਾਹੀਦੀ ਹੈ, ਇਸ ਤੋਂ ਉੱਤੇ ਨਹੀਂ ਟੱਪਣਾ। ਮੈਨੂੰ ਨਹੀਂ ਸਮਝ ਆਉਂਦੀ ਬਈ ਇੱਥੇ ਦੇ ਲੋਕ ਮੁੱਦਿਆਂ ਦੀ ਗੱਲ ਕਰਕੇ ਰਾਜੀ ਨਹੀਂ। ਪੰਜਾਬ ਦੇ ਪਾਣੀ ਦੀ ਕੋਈ ਗੱਲ ਨਹੀਂ ਕਰਦਾ, ਪੰਜਾਬ ਦੇ ਚੰਡੀਗੜ੍ਹ ਰਾਜਧਾਨੀ ਸਾਡੇ ਕੋਲ ਨਹੀਂ ਹੈਗੀ, ਉਹਦੀ ਕੋਈ ਗੱਲ ਨਹੀਂ ਕਰਦਾ। ਆ ਡਰੱਗ ਡਰੋਨ ਦੇ ਨਾਲ ਆਈ ਜਾ ਰਹੀ ਹੈ, ਬੰਦਰਗਾਹ 'ਤੇ ਹੈਰੋਇਨ ਆਈ ਜਾ ਰਹੀ ਹੈ, ਉਹਦੀ ਕੋਈ ਗੱਲ ਨਹੀਂ ਕਰਦਾ, ਨੌਕਰੀਆਂ ਦੀ ਗੱਲ ਨਹੀਂ ਕਰਦਾ, ਬੇਰੁਜ਼ਗਾਰੀ ਦੀ ਨਹੀਂ ਗੱਲ ਕਰਦਾ। ਮਟਰ 200 ਰੁਪਏ ਕਿੱਲੋ ਅੱਜ ਮੰਡੀ 'ਚ ਵਿਕਦਾ ਪਿਆ, ਸ਼ਿਮਲਾ ਮਿਰਚ 100 ਰੁਪਏ ਵਿਕਦੀ ਪਈ ਆ, ਇਹਦੀ ਕੋਈ ਗੱਲ ਨਹੀਂ ਕਰਦਾ। ਬਈ ਗਰੀਬ ਆਦਮੀ ਖਾਊਗਾ ਕੀ? ਆਲੂ ਮਟਰ ਦੀ ਸਬਜ਼ੀ ਨਹੀਂ ਖਾਊਗਾ ਤੇ ਹੋਰ ਉਹ ਕੀ ਖਾਊਗਾ? ਗੱਲ ਤਾਂ ਇਹ ਹੈ ਨਾ ਬਈ ਜਿਹੜੀਆਂ ਅਸਲੀ ਮੁੱਦੇ ਆ, ਲੋਕ ਉੱਧਰ ਦੇਖਣ ਨਾ, ਲੋਕ ਸਾਡੇ ਉੱਤੇ ਹੀ ਇੱਕ ਹਫ਼ਤਾ 10 ਦਿਨ ਇੱਧਰ ਹੀ ਦੇਖੀ ਜਾਣ। ਹੁਣ ਸਾਰਾ ਦੇਸ਼ ਕੀ ਦੇਖਦਾ ਪਿਆ? ravneetbittu ਹੋਰਾਂ ਨੇ ਉਹਨੂੰ ਅੱਤਵਾਦੀ ਕਹਿ ਦਿੱਤਾ, ਨੰਬਰ 1 ਕਹਿ ਦਿੱਤਾ, ਉਹਨੂੰ ਫੜਨ 'ਤੇ ਇਨਾਮ ਦੇ ਦਿੱਤਾ। ਇਨਾਮ ਕੀ ਦੇਣਾ ਤੁਸੀਂ? ਇਹਦਾ ਮਤਲਬ ਸਰਕਾਰ ਫੇਲ ਹੈ। ਇੱਕ ਟੈਰਰਿਸਟ ਨੂੰ ਤੁਸੀਂ Z+ ਦਿੱਤੀ ਹੋਈ ਆ, ਉਹ ਏਅਰਪੋਰਟ 'ਚੋਂ ਨਿਕਲ ਵੀ ਗਿਆ, ਇਸਦਾ ਮਤਲਬ ਤੁਹਾਡੀ ਸੁਰੱਖਿਆ ਫੇਲ ਹੈ। ਤੁਹਾਡੀਆਂ ਫੋਰਸਿਸ ਦੇ ਵਿੱਚ ਤੁਹਾਡੇ ਮਤਲਬ ਜਿਹੜਾ ਹੁਕਮ ਹੀ ਨਹੀਂ ਜਾਰੀ ਕੀਤੇ ਹੋਏ ਤੁਸੀਂ ਵੀ ਇਹਨੂੰ ਫੜਨਾ। ਫਿਰ ਇੱਕ ਮੰਤਰੀ ਦੀ ਸਟੇਟਮੈਂਟ ਸਰਕਾਰੀ ਸਟੇਟਮੈਂਟ ਮੰਨੀ ਜਾਂਦੀ। ਮੈਂ ਤੁਹਾਨੂੰ ਅੱਜ ਦੱਸਾਂ, ਜਦੋਂ ਕੋਈ ਮੰਤਰੀ ਆਪਣੀ ਬੋਲਦਾ ਤੇ ਉਹ ਇੱਕ ਸਰਕਾਰੀ ਬਿਆਨ ਮੰਨਿਆ ਜਾਂਦਾ ਕਿ ਸਰਕਾਰ ਦਾ ਬਿਆਨ ਹੈ। ਅਮਿਤ ਸ਼ਾਹ, ਨਰਿੰਦਰ modi ਭਾਵੇਂ ਲੱਖ ਕੋਸ਼ਿਸ਼ਾਂ ਕਰਦੇ ਨੇ ਕਿ ਅਸੀਂ ਪੰਜਾਬ ਨਾਲ ਪਿਆਰ ਕਰ ਰਹੇ ਹਾਂ, ਇਹ ਕਰ ਰਹੇ ਹਾਂ, ਲੇਕਿਨ ਇੱਦਾਂ ਦੀਆਂ ਚੀਜ਼ਾਂ ਨਾਲ ਬਹੁਤ ਢਾਹਾ ਲੱਗਦਾ। ਜੇ ਰਾਹੁਲ ਗਾਂਧੀ ਨੇ ਸਿੱਖਾਂ ਦੀ ਗੱਲ ਕੀਤੀ ਹੈ ਤੇ ਉਹਨੂੰ ਤੁਸੀਂ ਤਰਕਾਂ ਨਾਲ ਜਵਾਬ ਦਿਓ, ਉਹਨੂੰ ਤੁਸੀਂ ਉਸ ਚੀਜ਼ ਨਾਲ ਜਵਾਬ ਦਿਓ ਕਿ ਆਹ ਦੇਖੋ ਨਰਿੰਦਰ modi ਜੀ ਵੀ ਗੁਰਦੁਆਰਾ ਸਾਹਿਬ ਜਾ ਰਹੇ ਆ, ਵੀਡੀਓਜ਼ ਉਹਨਾਂ ਦੀਆਂ ਨਸ਼ਰ ਨੇ, ਅਮਿਤ ਸ਼ਾਹ ਜੀ ਵੀ ਗੁਰਦੁਆਰਾ ਸਾਹਿਬ ਮੱਥਾ ਟੇਕ ਰਹੇ ਨੇ, ਸਾਡੇ 'ਚ ਭਾਈਚਾਰਕ ਸਾਂਝ ਹੈ, ਤੁਸੀਂ ਰਾਹੁਲ ਗਾਂਧੀ ਜੀ ਇਹ ਗਲਤ ਬਿਆਨਬਾਜ਼ੀ ਨਾ ਕਰੋ। ਇਹ ਤਾਂ ਮੰਨਦੇ ਆ। ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਟੈਰਰਿਸਟ ਰਾਹੁਲ ਗਾਂਧੀ 3 ਮਹੀਨੇ 'ਚ ਬਣ ਗਿਆ? ਮਈ ਤੋਂ ਬਾਅਦ ਟੈਰਰਿਸਟ ਬਣਿਆ ਰਾਹੁਲ ਗਾਂਧੀ? ਰਾਹੁਲ ਗਾਂਧੀ ਨੇ 3 ਵਾਰ ਕਾਂਗਰਸ ਦੀ ਟਿਕਟ ravneetbittu ਨੂੰ ਦਿੱਤੀ, 3 ਵਾਰ ਉਹ ਮੈਂਬਰ ਪਾਰਲੀਮੈਂਟ ਬਣੇ। ਰਾਹੁਲ ਗਾਂਧੀ ਦੀ ਇਨਕਲਾਬ ਯਾਤਰਾ ਇਹਨਾਂ ਨੇ ਕੱਢੀ ਜਦੋਂ ਇਹਨੂੰ ਯੂਥ congress ਦਾ ਪ੍ਰੈਜ਼ੀਡੈਂਟ ਬਣਾਇਆ ਪੰਜਾਬ ਦਾ ravneetbittu ਨੂੰ। ਮੈਨੂੰ ਪਤਾ ਇਹਨੇ ਇਨਕਲਾਬ ਯਾਤਰਾ ਕੱਢੀ, ਰਾਹੁਲ ਗਾਂਧੀ ਉਸ ਯਾਤਰਾ 'ਚ ਵੀ ਸ਼ਰੀਕ ਹੋਏ ਔਰ ਇਹਨੂੰ ਅੱਗੇ ਲਗਾਇਆ, ਪੰਜਾਬ ਦੀ ਪ੍ਰਧਾਨਗੀ ਦਿੱਤੀ। ਰਾਹੁਲ ਗਾਂਧੀ ਨੇ ਇਹਦੇ ਗ੍ਰੈਂਡਫਾਦਰ ਨੂੰ ਪੰਜਾਬ ਦਾ ਮੁੱਖ ਮੰਤਰੀ ਉਹਨਾਂ ਦੀ ਫੈਮਿਲੀ ਤੋਂ ਉਹਨਾਂ ਨੇ ਬਣਾਇਆ। ਉਸ ਵੇਲੇ ਚਲੋ ਸੋਨੀਆ ਗਾਂਧੀ ਪ੍ਰੈਜ਼ੀਡੈਂਟ ਹੋਣਗੇ। ਰਾਹੁਲ ਗਾਂਧੀ ਨੇ ਇਹਨਾਂ ਦੀ ਪਰਿਵਾਰ 'ਚੋਂ ਗੁਰਕੀਰਤ ਸਿੰਘ ਕੋਟਲੀ ਨੂੰ MLA ਦੀ ਟਿਕਟ ਦਿੱਤੀ। ਰਾਹੁਲ ਗਾਂਧੀ ਨੇ ਇਹਨਾਂ ਦੇ ਪਰਿਵਾਰ 'ਚੋਂ ਇਹਦੀ ਭੂਆ ਗੁਰਕੰਵਲ ਕੌਰ ਨੂੰ ਪੰਜਾਬ ਦਾ ਮੰਤਰੀ ਬਣਾਇਆ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਇਹ ਦੇਖੀਏ ਕਿ 4 ਮਹੀਨੇ 'ਚ ਅਸੀਂ ਟੈਰਰਿਸਟ ਕਹਿ ਦਾਂਗੇ ਕਿਸੇ ਨੂੰ। ਅਤੇ ਇਹ ਮੇਰੇ ਕਹਿਣ ਦਾ ਸਿਰਫ ਇਹ ਹੈਗਾ ਮਕਸਦ ਕਿ ਹਿੰਦੁਸਤਾਨ 'ਚ ਅੱਗੇ ਬੜੇ ਭੰਬਲ ਭੂਸੇ ਆ। ਰਵਨੀਤ ਸਿੰਘ ਬਿੱਟੂ ਦੇ ਮੋਢਿਆਂ 'ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਇਹਦੇ ਮੋਢਿਆਂ ਦੇ ਉੱਤੇ ਜ਼ਿੰਮੇਵਾਰੀ ਇਕੱਲੀ ਦੇਸ਼ ਦੀ ਨਹੀਂ ਹੈ, ਹੁਣ ਪੰਜਾਬ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਪੰਜਾਬ ਦੇ ਕਿਸਾਨਾਂ ਦੇ ਮਸਲੇ ਹੱਲ ਕਰਾਉਣੇ ਆ, ਪੰਜਾਬ ਦੇ ਕਿਸਾਨਾਂ ਦੀ ਨੂੰ MSP 'ਤੇ ਗਰੰਟੀ ਦਿਵਾਉਣੀ ਹੈ, ਪੰਜਾਬ ਦੇ ਫਸਲਾਂ ਦੀ ਵਿਭਿੰਨਤਾ ਡਿਵਰਸੀਫਿਕੇਸ਼ਨ 'ਤੇ ਗੱਲ ਕਰਨੀ ਹੈ ਬਈ ਅਸੀਂ ਜਿਹੜਾ ਕਿਸਾਨਾਂ ਨੂੰ ਆਹ ਝੋਨੇ 'ਚੋਂ ਕਿੱਦਾਂ ਕੱਢ ਕੇ ਬਾਸਮਤੀ ਵੱਲ ਆਪਾਂ ਇਹਨਾਂ ਨੂੰ ਮੋੜੀਏ। ਬਾਸਮਤੀ ਦੇ ਵਿੱਚ ਪਾਣੀ ਦੀ ਲਾਗਤ ਘੱਟ ਹੈ, ਪਾਣੀ ਨੂੰ ਬਚਾਈਏ ਪੰਜਾਬ 'ਚੋਂ, ਪੰਜਾਬ 'ਚੋਂ ਕੈਂਸਰ ਨੂੰ ਕਿੱਦਾਂ ਖਤਮ ਕਰਨਾ, ਇਹ ਵੀ ravneetbittu ਦੇ ਮੋਢਿਆਂ 'ਤੇ ਜ਼ਿੰਮੇਵਾਰੀ ਹੈ। ਪੰਜਾਬ 'ਚੋਂ ਡਰੱਗ ਨੂੰ ਕਿੱਦਾਂ ਰੋਕਣਾ, ਡਰੋਨ ਨਾਲ ਹਥਿਆਰ ਆ ਰਿਹਾ, ਡਰੱਗ ਆ ਰਹੀ ਹੈ, ਇਹਨੂੰ ਕਿੱਦਾਂ ਰੋਕਣਾ, ਇਹਦੀ ਜ਼ਿੰਮੇਵਾਰੀ ਵੀ ਰਵਨੀਤ ਸਿੰਘ ਬਿੱਟੂ ਦੀ ਹੈ। ਔਰ ਪੰਜਾਬ ਦੇ ਵਿੱਚ ਰਾਜਧਾਨੀ ਚੰਡੀਗੜ੍ਹ ਜਿਹੜਾ ਵਾ ਉਹਨੂੰ ਵਾਪਸ ਲੈ ਕੇ ਦੇਣਾ, ਇਹ ਵੀ ਰਵਨੀਤ ਸਿੰਘ ਬਿੱਟੂ ਦੀ ਜ਼ਿੰਮੇਵਾਰੀ ਹੈ। ਇਹ ਜ਼ਿੰਮੇਵਾਰੀਆਂ ਨੂੰ ਰਵਨੀਤ ਸਿੰਘ ਬਿੱਟੂ ਨੂੰ ਸਮਝਣਾ ਚਾਹੀਦਾ ਕਿ ਮੈਂ ਅੰਤਕ ਪ੍ਰਯਾਸ ਇਹ ਕਰਾਂ ਕਿ ਮੈਂ ਚੰਡੀਗੜ੍ਹ ਪੰਜਾਬ ਨੂੰ ਲੈ ਕੇ ਦੇਵਾਂ, ਪਹਿਲੀ ਲਾਈਨ। ਦੂਜੀ ਲਾਈਨ, ਮੈਂ ਪੰਜਾਬ ਨੂੰ ਆਰਥਿਕ ਪੈਕੇਜ ਲੈ ਕੇ ਦੇਵਾਂ ਕਿ ਅਸੀਂ ਇੱਕ ਸਰਹੱਦੀ ਸੂਬਾ, ਸਾਡੀ 553 ਕਿਲੋਮੀਟਰ ਸਰਹੱਦ ਜਿਹੜੀ ਆ ਉਹ ਪਾਕਿਸਤਾਨ ਨਾਲ ਲੱਗੀ ਹੋਈ ਹੈ। ਇੱਥੇ ਦਾ ਨੌਜਵਾਨ ਬਾਹਰ ਜਾ ਰਿਹਾ, ਇੱਥੇ ਦਾ ਨੌਜਵਾਨ ਡਰੱਗ 'ਚ ਜਾ ਰਿਹਾ। ਅਸੀਂ ਇਹਨਾਂ ਨੂੰ ਰੀਹੈਬਲੀਟੇਟ ਕਰੀਏ, ਸਟੇਟ ਨੂੰ ਆਪਾਂ ਨਵੇਂ ਸਿਰੋਂ ਸਿਰਜਿਤ ਕਰੀਏ। ਰਵਨੀਤ ਸਿੰਘ ਬਿੱਟੂ ਦੇ ਮੋਢਿਆਂ 'ਤੇ ਆਹ ਜ਼ਿੰਮੇਵਾਰੀ ਹੈ। ਰਵਨੀਤ ਸਿੰਘ ਬਿੱਟੂ ਦੇ ਮੋਢਿਆਂ 'ਤੇ ਆਹ ਜ਼ਿੰਮੇਵਾਰੀ ਹੈ, ਜਿਹੜਾ ਪਾਣੀ 450 ਫੁੱਟ ਥੱਲੇ ਚਲਾ ਗਿਆ ਉਹਨੂੰ ਅਸੀਂ ਕਿੱਦਾਂ ਅੱਗੋਂ ਠੀਕ ਕਰਨਾ, ਇਹ ਜ਼ਿੰਮੇਵਾਰੀ ਹੈ। ਫਸਲਾਂ ਟਾਈਮ ਸਿਰ ਚੁੱਕੀਆਂ ਜਾਣ, ਮੰਡੀਆਂ ਦੇ ਵਿੱਚੋਂ FCI ਦੀ ਟਾਈਮ ਸਿਰ ਖਰੀਦ ਹੋਵੇ, ਜਿਹੜੀਆਂ ਹੋਰ ਏਜੰਸੀਆਂ, ਖਰੀਦ ਏਜੰਸੀਆਂ, ਉਹ ਪੰਜਾਬ ਦੀਆਂ ਫਸਲਾਂ ਨੂੰ ਟਾਈਮ ਵਕਤ ਸਿਰ ਖਰੀਦਣ। ਪੰਜਾਬ ਦੇ ਕਿਸਾਨਾਂ 'ਤੇ ਕਰਜ਼ਾ ਹੈਗਾ 2,95,000 ਹਰ ਕਿਸਾਨ 'ਤੇ ਕਰਜ਼ਾ। ਰਵਨੀਤ ਸਿੰਘ ਬਿੱਟੂ ਦੇ ਮੋਢਿਆਂ 'ਤੇ ਇਹ ਵੀ ਜ਼ਿੰਮੇਵਾਰੀ ਹੈ। ਰਵਨੀਤ ਸਿੰਘ ਬਿੱਟੂ ਦੇ ਮੋਢਿਆਂ 'ਤੇ ਜ਼ਿੰਮੇਵਾਰੀ ਇਕੱਲੀ ਰਾਹੁਲ ਗਾਂਧੀ ਨੂੰ ਗਾਲਾਂ ਕੱਢਣ ਦੀ ਨਹੀਂ ਹੈ।
ਅੱਛਾ ਡਾਕਟਰ ਸਾਹਿਬ, ਹੁਣ ਇੱਕ ਦੂਜਾ ਪੱਖ ਵੀ ਇੱਕ ਵਾਰੀ ਲੈ ਲੈਂਦੇ ਹਾਂ, ਕਿਉਂਕਿ ਦੂਜੇ ਪੱਖ ਉੱਤੇ ਵੀ ਰਾਹੁਲ ਗਾਂਧੀ ਦੀ ਜਿਹੜੀ ਚਰਚਾ ਚੱਲਦੀ ਪਈ, ਇੱਕ ਨੈਰੇਟਿਵ ਬਣਦਾ ਪਿਆ, ਕਹਿੰਦੇ ਕਿ ਖਾਸ ਕਰਕੇ ਵਿਦੇਸ਼ ਜਾ ਕੇ ਇਹ ਗੱਲ ਕੀਤੀ ਗਈ, ਖਾਸ ਕਰਕੇ ਸਿੱਖਾਂ ਸਾਹਮਣੇ ਗੱਲ ਕੀਤੀ ਗਈ, ਜਿੱਥੇ ਸੋ ਕਾਲਡ ਖਾਲਿਸਤਾਨੀਆਂ ਦਾ ਜਿਹੜਾ ਉਹ ਤਾਦਾਦ ਹੈ ਉਹ ਜ਼ਿਆਦਾ ਹੈਗੀ ਹੈ, ਤੇ ਇੱਕ ਸਿਆਸੀ ਲਾਹਾ ਲੈਣ ਦੀ ਕਹਿੰਦੇ ਕੋਸ਼ਿਸ਼ ਕਰ ਰਹੇ ਆ। ਕਿੰਨਾ ਕੁ
ਤੁਸੀਂ ਮੇਰੇ ਨਾਲ ਸਰਵੇ ਕਰ ਲਓ, ਤੁਸੀਂ ਮੇਰੇ ਨਾਲ ਇੱਕ ਵਾਰ ਜ਼ਰੂਰ ਵੀਜ਼ਾ ਲਵਾ ਕੇ ਕੈਨੇਡਾ ਅਮਰੀਕਾ ਚੱਲੋ, ਉੱਥੇ ਸਿੱਖਾਂ ਦੀ ਤਾਦਾਦ ਖਾਲਿਸਤਾਨੀਆਂ ਦੀ 1-1.5% ਹੈ। ਹੋਰ ਦੱਸੋ, 1.5% ਤੋਂ ਉੱਤੇ ਤੁਹਾਨੂੰ ਖਾਲਿਸਤਾਨੀ ਪੱਖੀ ਨਜ਼ਰ ਨਹੀਂ ਆਉਣਗੇ। ਹਾਂ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਆ, ਪੰਜਾਬ ਜਿਹੜੀਆਂ ਗੱਲਾਂ ਮੈਂ ਕਰਦਾ ਇਹ ਪੰਜਾਬ ਦੇ, ਇਹਦਾ ਮਤਲਬ ਇਹ ਥੋੜ੍ਹਾ ਪੰਜਾਬ ਦੇ ਮੁੱਦੇ ਚੁੱਕ ਲਏ ਤੇ ਖਾਲਿਸਤਾਨੀ ਹੋ ਗਿਆ। ਜੇ ਪੰਜਾਬ ਦੇ ਵਿੱਚ ਮੈਨੂੰ ਇਹ ਦੱਸੋ ਤੁਸੀਂ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਗਈਆਂ, ਇੰਨਾ ਕੁਛ ਹੋ ਗਿਆ, ਉਹ ਗੱਲਾਂ ਕਰਦੇ ਨੇ ਕੜਵੀਆਂ ਕੌੜੀਆਂ, ਅਤੇ ਪੰਜਾਬ ਦਾ ਕਿਸਾਨ 750 ਕਿਸਾਨ ਸ਼ਹੀਦ ਹੋ ਗਿਆ, 1.5 ਸਾਲ ਬਾਰਡਰ 'ਤੇ ਬੈਠੇ ਰਹੇ ਨੇ ਆਪਣੇ ਉਹਨਾਂ ਨੂੰ ਕ੍ਰੋਸ ਨਹੀਂ ਕਰਨ ਦਿੱਤੇ, ਏਡੇ ਏਡੇ ਵੱਡੇ ਕਿੱਲ ਲਾਤੇ ਆ, ਹਰਿਆਣੇ ਦੀ ਪੁਲਿਸ ਨੇ ਗੋਲੀ ਮਾਰ ਕੇ ਸ਼ੁਭਕਰਨ ਨੂੰ ਮਾਰਤਾ। ਜੇ ਇਹਦੀ ਗੱਲ ਚੁੱਕਦੇ ਨੇ ਤੇ ਵਿਦੇਸ਼ਾਂ ਤੋਂ ਚੁੱਕੀ ਜਾਂਦੀ, ਉਹਨੂੰ ਅੱਤਵਾਦੀ ਕਿਹਾ ਜਾਂਦਾ। ਇਹ ਕਿੱਦਾਂ ਕਹਿ ਦੋਗੇ ਤੁਸੀਂ? ਆਪਣੇ ਹੱਕਾਂ ਦੀ ਗੱਲ ਕਰਨਾ ਕੋਈ ਅੱਤਵਾਦ ਨਹੀਂ ਹੈ, ਅੱਤਵਾਦ ਨਹੀਂ ਹੈ। ਮੈਂ ਪੰਜਾਬ ਦੀ ਗੱਲ ਕਰਦਾ, ਮੈਂ ਹਿੰਦੁਸਤਾਨ ਦੀ ਟੋਟਲ ਬੇਰੁਜ਼ਗਾਰੀ ਦੀ ਗੱਲ ਕਰਦਾ। ਮੈਂ ਸੁਸ਼ੀਲ ਕੁਮਾਰ ਸ਼ਿੰਦੇ ਦੇ ਸੈਫਰਨ ਟੈਰਰਿਜ਼ਮ ਦੇ ਖਿਲਾਫ ਬੋਲਿਆ ਤੇ ਮੈਂ ਅੱਤਵਾਦੀ ਹੋ ਗਿਆ। ਮੈਂ ਤਾਂ congress ਦੇ ਟੈਰਰਿਜ਼ਮ ਦੇ, congress ਦੀ ਕਰਪਸ਼ਨ ਦੇ ਖਿਲਾਫ ਬੋਲਿਆ ਕਿ ਕੇਂਦਰ ਸਰਕਾਰ ਦੀ ਅੰਨਾ ਹਜ਼ਾਰੇ ਅੰਦੋਲਨ ਦੇ ਵਿੱਚ ਡਟ ਕੇ ਮੀਡੀਆ ਨੇ ਸਪੋਰਟ ਕੀਤਾ। ਮੈਨੂੰ ਅੱਜ ਵੀ ਯਾਦ ਹੈ ਕਿ ਜਲੰਧਰ ਦੇ ਮੀਡੀਆ ਨੇ ਅੰਨਾ ਹਜ਼ਾਰੇ ਦੇ ਅੰਦੋਲਨ ਦਾ ਸਪੋਰਟ ਕੀਤਾ ਸੀ ਔਰ ਪ੍ਰੈਸ ਕਲੱਬ ਤੋਂ ਲੈ ਕੇ ਮਾਰਚ ਕੀਤਾ ਸੀ, ਉਸ ਮਾਰਚ ਦੀ ਅਗਵਾਈ ਵੀ ਮੈਂ ਕੀਤੀ ਸੀ। ਅਤੇ ਇਸ ਦਾ ਮਤਲਬ ਮੈਂ ਉਦੋਂ congress ਸਰਕਾਰ ਦੀ ਹਕੂਮਤ ਦੇ ਅਗੇਂਸਟ ਜਿਹੜਾ ਵਾ ਕਰਪਸ਼ਨ ਦੇ ਅਗੇਂਸਟ ਝੰਡਾ ਚੱਕਿਆ ਅਤੇ ਮੈਂ ਅੱਤਵਾਦੀ ਹੋ ਗਿਆ, ਇਹ ਨਹੀਂ ਕਿਹਾ ਜਾ ਸਕਦਾ। ਇਹ ਹੱਕਾਂ ਦੀ ਗੱਲ ਕੌਣ ਨਹੀਂ ਚੁੱਕੇਗਾ? ਇਸ ਦਾ ਮਤਲਬ ਤੁਸੀਂ ਕੋਈ ਅਗਰ ਕਿਸੇ ਦੇ ਹੱਕਾਂ ਦੀ ਗੱਲ ਜਾਂ ਕਿਸੇ ਦੇ ਕੰਮ ਦੀ ਗੱਲ ਕੋਈ ਨੇਤਾ ਪ੍ਰਤੀਪੱਖ ਚੱਕਦਾ, ਵਿਪੱਖ ਦਾ ਨੇਤਾ ਚੱਕਦਾ ਤੇ ਉਹ ਟੈਰਰਿਸਟ ਹੋ ਜਾਏਗਾ। ਇੱਦਾਂ ਕਿਸੇ ਦੀ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ। ਹਾਂ, ਤੁਸੀਂ ਤਰਕਾਂ ਦੇ ਨਾਲ ਉਹਨੂੰ ਜਵਾਬ ਦਿਓ ਬਈ ਜਿਹੜੀ ਗੱਲ ਤੁਸੀਂ ਰਾਹੁਲ ਗਾਂਧੀ ਜੀ ਜਾ ਕੇ ਅਮਰੀਕਾ ਕਹਿ ਕੇ ਆਏ ਉਹ ਗਲਤ ਹੈ, ਉਹ ਦੇਸ਼ ਦੇ ਹਿੱਤ 'ਚ ਨਹੀਂ ਆ, ਆਹ ਸਾਡੇ ਕੋਲ ਸਬੂਤ ਹੈ, ਆਹ ਸਾਡੇ ਕੋਲ ਜਿਹੜੇ ਆ ਸਾਰੀਆਂ ਚੀਜ਼ਾਂ ਹੈਗੀਆਂ। ਮੈਂ ਹੁਣ ਤੁਹਾਡੇ ਨਾਲ ਕਈ ਗੱਲਾਂ ਨਹੀਂ ਕਰਨਾ ਚਾਹੁੰਦਾ। ਤੁਸੀਂ ਪੁਰਾਣੇ ਟਾਈਮ ਦੇ ਉੱਤੇ 1947 ਤੋਂ ਬਾਅਦ ਦੇਸ਼ ਆਜ਼ਾਦ ਹੋਇਆ, ਹਿੰਦੁਸਤਾਨ ਦੀ ਸੈਨਾ ਦੇ ਪ੍ਰਮੁੱਖ ਕੌਣ ਰਹੇ ਆ ਔਰ ਉਹਨਾਂ ਦੀਆਂ ਰੈਜੀਮੈਂਟਸ ਦੇ ਪ੍ਰਮੁੱਖ ਕੌਣ ਰਹੇ ਆ ਅਤੇ ਹੁਣ ਕੌਣ ਹੈਗੇ ਆ, ਇਹ ਸਾਰੀਆਂ ਚੀਜ਼ਾਂ ਦਾ ਕਿਸੇ ਟਾਈਮ ਐਨਾਲਿਸਿਸ ਕਰੋ, ਤੁਹਾਨੂੰ ਚੀਜ਼ਾਂ ਦੇ ਵਿੱਚੋਂ ਨਿਚੋੜ ਨਿਕਲ ਕੇ ਆਉਣਗੇ। ਤੁਹਾਨੂੰ ਮੋਂਟੇਕ ਸਿੰਘ ਆਹਲੂਵਾਲੀਆ ਵਰਗਿਆਂ ਦੀਆਂ ਹਿਸਟਰੀਆਂ ਲੱਭਣਗੀਆਂ, ਜਿਨ੍ਹਾਂ ਨੇ ਪਲੈਨਿੰਗ ਹਿੰਦੁਸਤਾਨ ਦੇ ਯੋਜਨਾ ਬੋਰਡਾਂ ਦੇ ਅਧਿਅਕਸ਼ ਰਹੇ ਨੇ। ਬਹੁਤ ਵੱਡੇ ਵੱਡੇ ਲੋਕ, ਵੱਡੇ ਵੱਡੀਆਂ, ਅੱਜ ਵੀ ਜਨਰਲ ਬਿਕਰਮ ਸਿੰਘ ਦੀ ਕਈ ਵਾਰ ਗੱਲ ਕਰੀਦੀ ਆ, ਮੈਂ ਮੇਜਰ ਆਪਣੇ ਧਨੋਆ ਦੀ ਗੱਲ ਕਰੀਦੀ ਆ, ਜਿਹੜੇ ਏਅਰ ਚੀਫ ਮਾਰਸ਼ਲ ਰਹੇ ਨੇ, ਉਹਨਾਂ ਨੇ ਇੱਕ ਮੀਲ ਪੱਥਰ ਸਿੱਖਾਂ ਨੇ ਸਾਬਤ ਕੀਤੇ ਹੋਏ ਆ। ਇੱਦਾਂ ਨਹੀਂ ਹੁੰਦਾ, ਲੇਕਿਨ ਗੱਲ ਇਹ ਹੈ ਕਿ ਪੱਖਪਾਤ ਨਹੀਂ ਹੋਣਾ ਚਾਹੀਦਾ। ਮੈਂ ਇਸ ਚੀਜ਼ ਦਾ ਕਲੀਅਰ ਗੱਲ ਕਰਨਾ, ਪੱਖਪਾਤ ਕਿਤੇ ਵੀ ਨਹੀਂ ਹੋਣਾ ਚਾਹੀਦਾ।
ਜਦੋਂ ਤੁਸੀਂ ਪੱਖਪਾਤ ਦੀ ਗੱਲ ਕਰਦੇ ਹੋ, ਫਿਰ ਲੱਗਦਾ ਕਿ ਯਾਰ ਬਈ ਅੱਜ ਮੈਨੂੰ ਜਿਹੜਾ ਵਾ ਉਹਨੂੰ ਤੁਸੀਂ ਦੇਤਾ, ਮੈਨੂੰ ਮਿਲਿਆ ਕੁਛ ਨਹੀਂ, ਤੇ ਲੋਕ ਉੱਥੇ ਰੋਂਦੇ ਆ, ਹੋਰ ਉੱਥੇ ਕੋਈ ਪ੍ਰੋਬਲਮ ਨਹੀਂ ਹੈਗੀ। ਪੰਜਾਬ ਦੇ ਵਿੱਚ ਜਿਹੜੇ ਆ ਸਿੱਖ ਤੇ ਹਿੰਦੂਆਂ ਦਾ ਭਾਈਚਾਰਾ ਬਹੁਤ ਹੈ। bjp 'ਚ ਵੀ ਬਹੁਤ ਸਿੱਖ ਚੰਗੇ ਲੀਡਰ ਨੇ ਜਿਨ੍ਹਾਂ ਨੇ ਹਾ ਦਾ ਨਾਅਰਾ ਪੰਜਾਬ ਲਈ ਮਾਰਦੇ ਨੇ। ਅੱਜ ਵੀ ਮੈਂ ਕਹਿੰਦਾ, ਮੈਂ ਤਾਂ ਜਿਹੜਾ ਵਾ ਸੁਖਮਿੰਦਰ ਗਰੇਵਾਲ ਦੀ ਕਈ ਵਾਰ ਤਾਰੀਫ ਕਰਦਾ, ਮੈਂ ਹਰਜੀਤ ਗਰੇਵਾਲ ਦੀ ਹੁਣ ਤਾਰੀਫ ਕਰਦਾ। ਚਲੋ ਕਿਸਾਨੀ ਅੰਦੋਲਨ 'ਚ ਭਾਸ਼ਾ ਹੋਰ ਰਹੀ, ਲੇਕਿਨ ਹੁਣ ਪੰਜਾਬ ਦੇ ਲਈ ਕੰਗਣਾ ਰਣੌਤ ਦੇ ਖਿਲਾਫ ਖੜ੍ਹਾ ਹੋ ਗਿਆ ਤੇ ਉਹ ਟੈਰਰਿਸਟ ਹੋ ਗਿਆ। ਤੁਸੀਂ ਦੱਸੋ, ਅੱਜ ਉਹ ਹਰਜੀਤ ਗਰੇਵਾਲ ਕੰਗਣਾ ਰਣੌਤ ਦੇ ਖਿਲਾਫ ਬੋਲਿਆ ਤੇ ਉਹ ਟੈਰਰਿਸਟ ਹੋ ਗਿਆ। ਇੱਦਾਂ ਨਹੀਂ ਹੁੰਦਾ। ਆਪਣੇ ਸੂਬੇ ਲਈ, ਆਪਣੀ ਭਾਸ਼ਾ ਲਈ, ਸੰਸਕ੍ਰਿਤੀ ਲਈ ਖੜ੍ਹੇ ਹੋਣਾ ਕੋਈ ਟੈਰਰਿਜ਼ਮ ਨਹੀਂ ਆ। ਹਾਂ, ਤੁਸੀਂ ਰਾਹੁਲ ਗਾਂਧੀ ਨੇ ਜਿਹੜੀਆਂ ਗੱਲਾਂ ਕੀਤੀਆਂ ਤੇ ਉਹ ਗੱਲਾਂ ਦਾ ਜਵਾਬ ਤਰਕਾਂ ਦਾ ਤਰਕ ਨਾਲ ਦੇਣਾ ਚਾਹੀਦਾ। ਸੰਵਿਧਾਨਿਕ ਕੁਰਸੀ 'ਤੇ ਬੈਠ ਕੇ ਤੁਸੀਂ ਸੰਵਿਧਾਨਿਕ ਕੁਰਸੀ ਨੂੰ ਇਹ ਤਾਂ ਦੇਖੋ, ਤੁਸੀਂ ਹੁਣ ਮੈਂਬਰ ਪਾਰਲੀਮੈਂਟ ਨਹੀਂ ਹੈਗੇ, ਤੁਸੀਂ ਹਿੰਦੁਸਤਾਨ ਦੇ ਮੰਤਰੀ ਹੋ ਔਰ modi ਸਰਕਾਰ ਦੇ ਰਿਪਰੈਜ਼ੈਂਟੇਟਿਵ ਹੋ, ਸਰਕਾਰ ਦਾ ਹਿੱਸਾ ਹੋ। ਤੁਹਾਡੀ ਇੱਕ ਇੱਕ ਲਾਈਨ ਉਹ ਰਿਕੁਐਸਟ ਨਹੀਂ ਹੈ, ਹੁਣ ਆਰਡਰ ਹੈ। ਤੇ ਜੇ ਉਹ ਉਹਨਾਂ ਨੇ ਅੱਤਵਾਦੀ ਤੇ ਇਨਾਮ ਦੀ ਗੱਲ ਕੀਤੀ ਹੈ, ਇਹ ਫਿਰ ਇਨਾਮ ਤਾਂ ਮੈਨੂੰ ਲੱਗਦਾ ਕਿ ਉੱਥੇ ਦੇ ਏਅਰਪੋਰਟ 'ਚੋਂ ਨਿਕਲ ਕੇ ਆਇਆ ਇਨਾਮ ਤਾਂ ਕੋਈ ਵੀ ਲੈ ਲੈਂਦਾ, ਫੜਿਆ ਨਹੀਂ, ਨਾਲ ਤਾਂ Z+ ਲੱਗੀ ਹੋਈ ਹੈ। ਔਰ ਈਵਨ ਤੁਹਾਨੂੰ ਮੈਂ ਹੋਰ ਦੱਸਾਂ, ਪਿਛਲੇ ਸਾਲ ਮੈਂ ਕਿਸੇ ਪੇਪਰ 'ਚ ਪੜ੍ਹ ਰਿਹਾ ਸੀ 2023 ਦੀ ਖਬਰ ਕਿ ਰਾਹੁਲ ਗਾਂਧੀ ਨੂੰ ਜੈਸ਼ ਏ ਮੁਹੰਮਦ ਤੋਂ ਬਹੁਤ ਵੱਡਾ ਖਤਰਾ, ਹਿੰਦੁਸਤਾਨ ਦੀ ਸੁਰੱਖਿਆ ਏਜੰਸੀਆਂ ਨੇ ਇਹਦੀ ਰਿਪੋਰਟ ਜਿਹੜੀ ਆ ਫਾਈਲ ਕੀਤੀ ਹੈ ਕਿ ਉਹਦੇ ਵਿੱਚ ਇਹਨਾਂ ਨੂੰ ਬਹੁਤ ਖਤਰਾ ਹੈਗਾ ਇਹਨਾਂ ਦੀ ਜਾਨ ਦਾ ਔਰ ਇਹਨਾਂ ਦੀ ਸੁਰੱਖਿਆ ਵਧਾਈ ਗਈ ਹੈ। ਤੇ ਤੁਸੀਂ ਮੈਨੂੰ ਇਹ ਦੱਸੋ, ਫਿਰ ਉਹ ਟੈਰਰਿਸਟ ਸੀਗਾ ਤੇ ਉਹਨੂੰ ਉਹਦੀ ਜਾਨ ਨੂੰ ਖਤਰਾ ਤੇ ਉਹਦੀ ਸੁਰੱਖਿਆ ਤੁਸੀਂ ਵਧਾਉਂਦੇ ਪਏ ਹੋ। ਇੱਦਾਂ ਦੇ ਅਲਫਾਜ਼ ਤੋਂ ਬਚਣ ਦੀ ਬਜਾਏ ਅੱਜ ਦਾ ਨੌਜਵਾਨ ਪੜ੍ਹਿਆ ਲਿਖਿਆ, ਪੰਜਾਬ ਦੇ ਸਮੱਸਿਆਵਾਂ ਦੀ ਜ਼ਿੰਮੇਵਾਰੀ, ਕਿਉਂਕਿ ਇੱਕੋ ਇੱਕ ਰਵਨੀਤ ਸਿੰਘ ਬਿੱਟੂ ਹੈ ਜਿਹੜੇ ਪੰਜਾਬ ਨੂੰ ਕੇਂਦਰ ਸਰਕਾਰ 'ਚ ਰਿਪਰੈਜ਼ੈਂਟ ਕਰ ਰਹੇ ਆ। ਲੋਕਾਂ ਦੀ ਆਸ ਹੈ, ਮੇਰੀ ਆਪਣੀ ਵੀ ਨਿੱਜੀ ਤੌਰ 'ਤੇ ਆਸ ਹੈ, ਲੋਕਾਂ ਦੀ ਆਸਾਂ ਵਧੀਆਂ ਹੋਈਆਂ ਰਵਨੀਤ ਸਿੰਘ ਬਿੱਟੂ ਵੱਲ ਦੇਖਦੇ ਪਏ ਨੇ ਕਿ ਇਹ ਪੰਜਾਬ ਲਈ ਕੁਝ ਕਰਨਗੇ, ਪੰਜਾਬ ਦੇ ਮਸਲੇ ਹੱਲ ਹੋਣਗੇ, ਪੰਜਾਬ ਦਾ ਚੰਡੀਗੜ੍ਹ, ਪੰਜਾਬ ਦਾ ਪਾਣੀ, ਪੰਜਾਬ ਦੀ ਭਾਸ਼ਾ, ਪੰਜਾਬੀ ਮੁੱਦੇ, ਪੰਜਾਬ ਦੀ ਸੰਸਕ੍ਰਿਤੀ, ਇਹਦੇ ਉੱਤੇ ਬਹੁਤ ਕੁਝ ਕਰਨ ਦੀ ਲੋੜ ਹੈ। ਪੰਜਾਬ ਨੂੰ ਸਮਝ ਲਓ ਵੀ ਇਹ ਡੈੱਡ ਪੰਜਾਬ ਹੈ, ਇਹਨੂੰ ਦੁਬਾਰਾ ਖੜ੍ਹਾ ਕਰਨ ਦੀ ਬਹੁਤ ਵੱਡੀ ਲੋੜ ਹੈ।
ਰਵਨੀਤ ਸਿੰਘ ਬਿੱਟੂ ਦੇ ਇਸ ਬਿਆਨ ਨੂੰ ਲੈ ਕੇ ਫਿਲਹਾਲ ਡਾਕਟਰ ਸੁਰਿੰਦਰਪਾਲ ਨੇ ਬੜੇ ਬੇਬਾਕੀ ਦੇ ਨਾਲ ਔਰ ਬੜੇ ਵਿਸਥਾਰਪੂਰਵਕ ਸਮਝਾ ਦਿੱਤਾ ਕਿ ਕੀ ਸਿਚੁਏਸ਼ਨ ਹੈਗੀ ਔਰ ਕਿਸ ਤਰ੍ਹਾਂ ਇਹਨੂੰ ਹੈਂਡਲ ਕੀਤਾ ਜਾਣਾ ਚਾਹੀਦਾ ਸੀਗਾ। ਰਾਹੁਲ ਗਾਂਧੀ ਦਾ ਬਿਆਨ ਉਹ ਇੱਕ ਅਲੱਗਾ ਪੱਧਰ ਦਾ ਬਿਆਨ ਸੀ, ravneetbittu ਨੇ ਜਿਸ ਤਰ੍ਹਾਂ ਦਾ ਉਹਦਾ ਜਵਾਬ ਦਿੱਤਾ ਉਹ ਇੱਕ ਅਲੱਗਾ ਪੱਧਰ ਦਾ ਜਵਾਬ ਹੈਗਾ। ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਵਿਵਾਦ ਵੱਧਦਾ ਜਾ ਰਿਹਾ, ਜੋ ਕੁਝ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।